ਖਾਲਸਾ ਪੰਥ ਦੀ ਸ਼ਾਨ ਸਰਦਾਰ jassa singh Ramgarhiya. ਨਾਟਕ ਦ੍ਰਿਸ਼ ਪੰਜਵਾਂ। ਸਥਾਨ ਪਿਛਲੇ ਦ੍ਰਿਸ਼ ਵਿਚਲਾ ਨਵਾਬ ਦਾ ਦਰਬਾਰ। ਮੀਰ ਮੰਨੂ ਆ ਕੇ ਸਿੰਘਾਸਨ ਉੱਤੇ ਬੈਠਦਾ ਹੈ। ਪਿੱਛੇ ਪਿੱਛੇ ਦੋ ਦਰਬਾਨ ਅਤੇ ਨਵਾਬ ਸਾਹਿਬ ਹਨ। ਨਵਾਬ ਸਾਹਿਬ ਆਪਣੀ ਕੁਰਸੀ ਉੱਤੇ ਬੈਠ ਜਾਂਦੇ ਹਨ। ਮੀਰ: ਪੂਰੇ 4 ਮਹੀਨੇ ਘੇਰਾ ਪਾਈ ਰੱਖਿਆ ਏ ਕਿਲ੍ਹਾ ਰਾਮ ਰੌਣੀ ਨੂੰ, ਪਰ ਨਿਕਲਿਆ ਕੀ? ਕੁਝ ਵੀ ਨਹੀਂ। ਹਾਂ, ਅਸੀਂ ਸਿੱਖਾਂ ਨੂੰ ਕੁਝ ਤੰਗ ਜ਼ਰੂਰ ਕਰ ਲਿਆ। ਨਵਾਬ: ਹਾਂ ਮੀਰ ਸਾਹਿਬ, ਉਹ ਭੁੱਖੇ ਪਿਆਸੇ ਹੀ ਕੱਚੇ ਕਿਲ੍ਹੇ ਅੰਦਰੋਂ ਲੜਦੇ ਰਹੇ। ਅਸੀਂ ਬਸ ਜਿੱਤ ਦੇ ਨੇੜੇ ਹੀ ਸਾਂ ਕਿ ਮਜਬੂਰਨ ਸਾਨੂੰ ਕਿਲ੍ਹੇ ਤੋਂ ਘੇਰਾ ਚੁੱਕਣਾ ਪਿਆ। ਮੀਰ: ਹਾਂ, ਦੀਵਾਨ ਕੌੜਾ ਮੱਲ ਦੇ ਜ਼ਿਆਦਾ ਹੀ ਜ਼ੋਰ ਪਾਉਣ 'ਤੇ ਮੈਂ ਵੀ ਮਨ ਬਦਲ ਲਿਆ। ਪਤਾ ਨਹੀਂ ਉਸਦੀ ਸਿੱਖਾਂ ਨਾਲ ਕੀ ਦਾਲ ਗਲਦੀ ਹੈ। ਨਵਾਬ: ਦਾਲ ਗਲਦੀ ਹੈ? ਹੱਸਦਿਆਂ, ਪਤਾ ਹੈ ਗਵਰਨਰ ਸਾਹਿਬ, ਇਹ ਸਿੱਖ ਦੀਵਾਨ ਕੌੜਾ ਮੱਲ ਨੂੰ ਕੀ ਕਹਿੰਦੇ ਹਨ? ਮੀਰ: ਕੀ ਕਹਿੰਦੇ ਹਨ? ਹੱਸਦਿਆਂ, ਜਨਾਬ, ਦੀਵਾਨ ਕੌੜਾ ਮੱਲ ਨੂੰ ਤਾਂ ਉਹ ਦੀਵਾਨ ਮਿੱਠਾ ਮੱਲ ਕਹਿੰਦੇ ਹਨ। ਮੀਰ ਹੱਸਦਿਆਂ, ਅੱਛਾ, ਹੂੰ, ਦੀਵਾਨ ਕੌੜਾ ਮੱਲ ਨੇ ਉਹਨਾਂ ਦਾ ਸਾਡੇ ਨਾਲ ਸਮਝੌਤਾ ਜੋ ਕਰਵਾ ਦਿੱਤਾ, ਉਹ ਤਾਂ ਉਸ ਨੂੰ ਮਿੱਠਾ ਮੱਲ ਕਹਿਣਗੇ ਹੀ। ਨਵਾਬ: ਜਨਾਬ, ਤੁਸੀਂ ਵੀ ਤਾਂ ਕੁਝ ਸੋਚ ਸਮਝ ਕੇ ਹੀ ਇਹ ਸੁਲ੍ਹਾ ਕੀਤੀ ਹੋਵੇਗੀ। ਮੀਰ: ਹੂੰ, ਇੱਕ ਪਾਸੇ ਤਾਂ ਸਾਡੀ ਸਿੱਖਾਂ ਨਾਲ ਟੱਕਰ ਹੈ, ਦੂਜੇ ਪਾਸੇ ਦਿੱਲੀ ਦੇ ਵਜ਼ੀਰ ਨਾਲ ਮਿਲ ਕੇ ਜ਼ਕਰੀਆ ਖਾਨ ਦੇ ਦੂਜੇ ਪੁੱਤਰ ਸ਼ਾਹ ਨਵਾਜ਼ ਖਾਨ ਨੇ ਮੁਲਤਾਨ 'ਤੇ ਧਾਵਾ ਬੋਲ ਦਿੱਤਾ ਹੈ। ਹੁਣ ਕੀ ਕਰੀਏ, ਕਿੱਧਰ ਕਿੱਧਰ ਧਿਆਨ ਦੇਈਏ? ਉੱਧਰੋਂ ਅਹਿਮਦ ਸ਼ਾਹ ਅਬਦਾਲੀ ਫੇਰ ਭਾਰਤ ਉੱਤੇ ਹਮਲੇ ਦੀਆਂ ਤਿਆਰੀਆਂ ਕਰ ਰਿਹਾ ਏ। ਇਸੇ ਲਈ ਦੀਵਾਨ ਕੌੜਾ ਮੱਲ ਦੀ ਗੱਲ ਮੇਰੇ ਖਾਨੇ ਪੈ ਗਈ ਤੇ ਸੁਲ੍ਹਾ ਕਰ ਲਈ। ਜਨਾਬ, ਤੁਸੀਂ ਤੇ ਉਹਨਾਂ ਦੀਆਂ ਜਗੀਰਾਂ ਵੀ ਬਹਾਲ ਕਰ ਦਿੱਤੀਆਂ। ਮੀਰ: ਹਾਂ, ਉਹ ਤੇ ਕਰਨੀਆਂ ਹੀ ਪੈਣੀਆਂ ਸਨ। ਦਰਬਾਨ ਅੰਦਰ ਆ ਕੇ ਝੁਕਦਿਆਂ। ਦਰਬਾਨ: ਹਜ਼ੂਰ, ਫੌਜਦਾਰ ਅਦੀਨਾ ਬੇਗ ਪਹੁੰਚ ਗਏ ਹਨ, ਉਹ ਆਪ ਦੇ ਦਰਸ਼ਨ ਕਰਨਾ ਚਾਹੁੰਦੇ ਹਨ। ਮੀਰ: ਹਾਂ, ਭੇਜ ਦੇਵੋ ਉਹਨਾਂ ਨੂੰ। ਦਰਬਾਨ ਬਾਹਰ ਜਾਂਦਾ ਹੈ, ਅਦੀਨਾ ਬੇਗ ਅੰਦਰ ਆਉਂਦਾ ਹੈ। ਅਦੀਨਾ: ਅਦਾਬ ਹਜ਼ੂਰ। ਮੀਰ: ਅਦਾਰ। ਹੋਰ ਬੇਗ ਸਾਹਿਬ, ਕੀ ਹਾਲ ਚਾਲ ਹੈ ਤੁਹਾਡਾ? ਅਦੀਨਾ ਬੇਗ ਨਿੰਮੋ ਝੁਣਾ ਹੋਈ ਹੱਥ ਜੋੜੀ ਖੜ੍ਹਾ ਹੈ। ਅਦੀਨਾ: ਮਿਹਰ ਹੈ ਜਨਾਬ, ਹਜ਼ੂਰ ਦੀ ਰਹਿਮਤ ਹੈ। ਮੀਰ: ਹਾਂ ਫੇਰ ਬੇਗ ਸਾਹਿਬ, ਕਿੱਥੇ ਗਿਆ ਤੁਹਾਡਾ ਵਫ਼ਾਦਾਰ ਜਰਨੈਲ jassa singh Ramgarhiya, ਤੁਸੀਂ ਜਿਸ ਉੱਤੇ ਇੰਨਾ ਮਾਣ ਕਰਦੇ ਸੀ? ਅਦੀਨਾ: ਤੁਹਾਨੂੰ ਪਤਾ ਹੀ ਹੈ ਜਨਾਬ, ਤੁਹਾਡੇ ਕੋਲੋਂ ਕਿਹੜੀ ਗੱਲ ਛੁਪੀ ਹੋਈ ਹੈ। ਮੀਰ: ਨਹੀਂ ਨਹੀਂ ਬੇਗ ਸਾਹਿਬ, ਹੱਸਦਿਆਂ, ਮੈਨੂੰ ਕੀ ਪਤਾ ਹੈ, ਤੁਸੀਂ ਦੱਸੋ।
ਅਦੀਨਾ: ਜਨਾਬ। ਚੁੱਪ ਹੋ ਜਾਂਦਾ ਹੈ। ਮੀਰ: ਹਾਂ ਹਾਂ ਬੇਗ ਸਾਹਿਬ। ਉਹ ਤਲਵਾਰ ਦੀ ਮੁੱਠ 'ਤੇ ਸਹਿਜੇ ਹੀ ਹੱਥ ਫੇਰਦਾ ਹੈ। ਅਦੀਨਾ ਬੇਗ ਘਬਰਾ ਜਾਂਦਾ ਹੈ। ਅਦੀਨਾ: ਜਨਾਬ, ਮੈਨੂੰ ਮੁਆਫ਼ ਕਰ ਦਿਓ। ਮੈਂ ਤੁਹਾਡੀ ਦੂਰ ਅੰਦੇਸ਼ੀ ਦਾ ਕਾਇਲ ਹਾਂ। ਤੁਸੀਂ ਸੱਚ ਹੀ ਕਹਿੰਦੇ ਸੀ। ਮੀਰ: ਫੇਰ ਵੀ ਦੱਸੋ ਤਾਂ ਸਹੀ, ਕੀ ਹੋਇਆ? ਅਦੀਨਾ: ਜਨਾਬ, ਉਹ jassa singh Ramgarhiya ਪਹਿਲਾਂ ਤਾਂ ਬੜੀ ਸੂਰਬੀਰਤਾ ਨਾਲ ਸਿੱਖਾਂ ਵਿਰੁੱਧ ਲੜਦਾ ਰਿਹਾ। ਉਹ ਕਿਲ੍ਹੇ ਦੀ ਦੀਵਾਰ ਦੇ ਬਹੁਤ ਨੇੜੇ ਪਹੁੰਚ ਗਿਆ ਸੀ, ਪਰ ਫੇਰ ਪਤਾ ਨਹੀਂ ਉਸਦੇ ਦਿਲ ਵਿੱਚ ਕੀ ਆਈ, ਉਹ ਕਿਲ੍ਹੇ ਵਿਚਲੇ ਆਪਣੇ ਸਾਥੀ ਸਿੱਖਾਂ ਨਾਲ ਜਾ ਰਲਿਆ। ਮੀਰ: ਮੈਂ ਸੁਣਿਆ ਕਿ ਉਸਨੇ ਇੱਕ ਚਿੱਠੀ ਤੀਰ ਦੀ ਨੋਕ ਨਾਲ ਬੰਨ੍ਹ ਕੇ ਕਿਲ੍ਹੇ ਅੰਦਰ ਭੇਜੀ ਸੀ। ਅਦੀਨਾ: ਹਾਂ ਹਜ਼ੂਰ, ਸ਼ਾਇਦ ਉਸ ਪਾਸੋਂ ਆਪਣੇ ਸਿੱਖ ਵੀਰਾਂ ਦੀ ਭੁੱਖ, ਪਿਆਸ ਅਤੇ ਜ਼ਖ਼ਮਾਂ ਨਾਲ ਹੁੰਦੀ ਦੁਰਗਤੀ ਸਹਾਰੀ ਨਹੀਂ ਸੀ ਗਈ। ਕਿਲ੍ਹੇ ਅੰਦਰਲੇ ਸਿੱਖਾਂ ਨੇ ਵੀ ਉਸ ਨੂੰ ਮੁਆਫ਼ ਕਰ ਦਿੱਤਾ। ਪਹਿਲਾਂ ਤਾਂ ਉਹਨਾਂ ਨੇ ਉਸ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਹੋਇਆ ਸੀ। ਸ਼ਾਇਦ ਉਹ ਚਿੱਠੀ ਉਸ ਦਾ ਮੁਆਫ਼ੀਨਾਮਾ ਜਾਂ ਸਮਝੌਤਾ ਹੀ ਹੋਵੇ। ਮੀਰ: ਬੇਗ ਸਾਹਿਬ, ਤੁਸੀਂ ਭੁੱਲਦੇ ਹੋ, ਉਹ ਇੱਕ ਬਹੁਤ ਸੂਝਵਾਨ ਸਿੱਖ ਜਰਨੈਲ ਹੈ। ਉਸਨੇ ਤੁਹਾਡੀ ਫੌਜ ਵਿੱਚ ਸ਼ਾਮਲ ਹੋ ਕੇ ਤੁਹਾਡੀਆਂ ਸਭ ਕਮਜ਼ੋਰੀਆਂ ਪਤਾ ਕਰ ਲਈਆਂ, ਤੁਹਾਡੇ ਯੁੱਧ ਕਰਨ ਦੇ ਸਾਰੇ ਢੰਗ ਤਰੀਕੇ ਸਿੱਖ ਲਏ ਅਤੇ ਬਾਅਦ ਵਿੱਚ ਉਹ ਆਪਣੇ ਸਾਥੀ ਸਿੱਖਾਂ ਨਾਲ ਜਾ ਰਲਿਆ। ਤੁਹਾਨੂੰ ਕੀ ਪਤਾ, ਦੀਵਾਨ ਕੌੜਾ ਮੱਲ ਨੂੰ ਸਮਝੌਤੇ ਲਈ ਮਨਾਉਣ ਵਾਲਾ ਵੀ ਇਹੀ ਸ਼ਖਸ ਸੀ। ਉਸਨੇ ਕਿਹੜਾ ਕਿਸੇ ਸ਼ੌਕ ਜਾਂ ਮਜਬੂਰੀ ਲਈ ਤੁਹਾਡੀ ਫੌਜ ਵਿੱਚ ਸ਼ਾਮਲ ਹੋਣਾ ਸੀ। ਆਪਣੀ ਸੂਝ-ਬੂਝ ਅਤੇ ਅਕਲ ਨਾਲ ਉਹ ਆਪਣਾ ਕਿਲ੍ਹਾ ਵੀ ਬਚਾ ਗਿਆ ਅਤੇ ਆਪਣੇ ਸਾਥੀ ਸਿੱਖਾਂ ਨੂੰ ਵੀ। ਅਦੀਨਾ: ਪਰ ਜਨਾਬ, ਇਸ ਘਟਨਾ ਦਾ ਦੂਜਾ ਪੱਖ ਇਹ ਵੀ ਹੈ ਕਿ ਸਿੱਖ ਹੁਣ ਸ਼ਾਹ ਨਵਾਜ਼ ਖਾਨ ਵਿਰੁੱਧ ਮੁਲਤਾਨ ਦੀ ਲੜਾਈ ਵਿੱਚ ਸਾਡਾ ਸਾਥ ਦੇਣਗੇ। ਮੀਰ ਹੱਸਦਿਆਂ: ਹਾਂ, ਦੇਖਦੇ ਹਾਂ ਕਿ ਇਹ ਸਮਝੌਤਾ ਵੀ ਕਿੰਨੀ ਕੁ ਦੇਰ ਚੱਲਦਾ ਹੈ। ਕੀ ਪਤਾ ਅਸੀਂ ਹੀ ਇਸ ਸਮਝੌਤੇ ਨੂੰ ਤੋੜ ਦਈਏ। ਯੁੱਧ ਵਿੱਚ ਅਤੇ ਰਾਜਨੀਤੀ ਵਿੱਚ ਤਾਂ ਸਭ ਕੁਝ ਹੀ ਜਾਇਜ਼ ਹੁੰਦਾ ਹੈ। ਹਾਂ ਦੱਸੋ, ਸਿੱਖ ਫੌਜਾਂ ਨੇ ਮੁਲਤਾਨ ਵੱਲ ਕੂਚ ਕੀਤਾ ਹੈ ਕਿ ਨਹੀਂ? ਅਦੀਨਾ: ਹਾਂ ਜਨਾਬ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਹੇਠ 10,000 ਸਿੱਖਾਂ ਦੀ ਫੌਜ ਮੁਲਤਾਨ ਵੱਲ ਕੂਚ ਕਰ ਗਈ ਹੈ। ਹੁਣ ਤੱਕ ਤਾਂ ਉਹ ਉੱਥੇ ਪਹੁੰਚ ਵੀ ਗਏ ਹੋਣਗੇ। ਮੀਰ: ਤੇ ਉਹ jassa singh Ramgarhiya, ਉਹ ਨਹੀਂ ਗਿਆ? ਅਦੀਨਾ: ਨਹੀਂ ਜਨਾਬ, ਸਿੱਖ ਉਸ ਨੂੰ ਪਿੱਛੇ ਕਿਲ੍ਹੇ ਦੀ ਰਾਖੀ ਲਈ ਛੱਡ ਗਏ ਹਨ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਦਾ ਵੀ ਖ਼ਤਰਾ ਹੈ। ਨਵਾਬ: ਪਰ ਮੈਂ ਤਾਂ ਸੁਣਿਆ ਹੈ ਕਿ ਉਹ ਬਿਮਾਰ ਹੈ। ਅਦੀਨਾ: ਸ਼ਾਇਦ ਬਿਮਾਰ ਹੋਵੇ, ਪਰ ਲੜਾਈ ਕਾਰਨ ਕਿਲ੍ਹੇ ਦੀ ਹਾਲਤ ਵੀ ਬਹੁਤ ਮਾੜੀ ਹੋ ਗਈ ਹੈ। ਲੱਗਦਾ ਹੈ ਕਿ ਉਹ ਕਿਲ੍ਹੇ ਦੀ ਮੁਰੰਮਤ ਕਰਵਾ ਕੇ ਉਸ ਨੂੰ ਹੋਰ ਵੀ ਪੱਕਾ ਬਣਵਾ ਲਵੇਗਾ।
ਮੀਰ: ਕਾਰਨ ਭਾਵੇਂ ਕੋਈ ਵੀ ਹੋਵੇ, ਉਹ ਪਿੱਛੇ ਕਿਲ੍ਹੇ ਵਿੱਚ ਰਿਹਾ ਤਾਂ ਦਲ ਖਾਲਸਾ ਦੀ ਆਗਿਆ ਦੇ ਨਾਲ ਹੀ ਹੈ। ਅਦੀਨਾ: ਹੁਣ ਉਹ ਰਾਮਰੌਣੀ ਕਿਲ੍ਹੇ ਨੂੰ ਰਾਮਗੜ੍ਹ ਦਾ ਕਿਲ੍ਹਾ ਵੀ ਆਖਦੇ ਹਨ। ਜੱਸਾ ਸਿੰਘ ਦਾ ਨਾਮ ਹੀ ਪੱਕੇ ਤੌਰ 'ਤੇ ਇਸ ਕਿਲ੍ਹੇ ਨਾਲ ਜੁੜ ਗਿਆ ਹੈ, jassa singh Ramgarhia. ਨਵਾਬ: ਲੱਗਦਾ ਕਿ ਇਸ ਕਿਲ੍ਹੇ ਦੀ ਰਾਖੀ ਅਤੇ ਸੰਭਾਲ ਕਰਨਾ ਹੀ ਉਸ ਦਾ ਮੁੱਖ ਨਿਸ਼ਾਨਾ ਬਣ ਗਿਆ ਹੈ। ਮੀਰ: ਹਾਂ, ਸਾਡੀਆਂ ਫੌਜਾਂ ਨੇ ਮਿਲ ਕੇ ਕਿਲ੍ਹੇ ਦੀ ਜਿਹੜੀ ਮਾੜੀ ਹਾਲਤ ਕੀਤੀ ਹੈ, ਉਸ ਤੋਂ ਉਸ ਦਾ ਦਿਲ ਜ਼ਰੂਰ ਟੁੱਟਿਆ ਹੋਏਗਾ। ਉਸ ਨੇ ਇਹ ਕਿਲ੍ਹਾ ਬਣਾਉਣ ਵਿੱਚ ਵੀ ਬੜਾ ਯੋਗਦਾਨ ਪਾਇਆ ਹੈ। ਬਾਹਰੋਂ ਦਰਬਾਨ ਆਉਂਦਾ ਹੈ। ਦਰਬਾਨ: ਆਦਾਬ ਹਜ਼ੂਰ, ਫੌਜ ਦੇ ਸੈਨਾਪਤੀ ਆਏ ਹਨ। ਉਹ ਤੁਹਾਨੂੰ ਕੋਈ ਸੂਚਨਾ ਦੇਣੀ ਚਾਹੁੰਦੇ ਹਨ। ਮੀਰ: ਛੇਤੀ ਭੇਜੋ ਉਹਨਾਂ ਨੂੰ। ਸੋਚਦਾ ਹੈ, ਮੁਲਤਾਨ ਤੋਂ ਹੀ ਕੋਈ ਖ਼ਬਰ ਆਈ ਹੋਏਗੀ। ਸੈਨਾਪਤੀ ਅੰਦਰ ਆਉਂਦਾ ਹੈ। ਸੈਨਾਪਤੀ: ਆਦਾਬ ਹਜ਼ੂਰ, ਜਨਾਬ ਨੂੰ ਬਹੁਤ ਬਹੁਤ ਵਧਾਈ ਹੋਵੇ। ਮੁਲਤਾਨ ਦੀ ਲੜਾਈ ਵਿੱਚ ਸ਼ਾਹ ਨਵਾਜ਼ ਖਾਨ ਮਾਰਿਆ ਗਿਆ ਏ ਅਤੇ ਆਪਣੀ ਜਿੱਤ ਹੋਈ ਹੈ। ਮੀਰ: ਇਹ ਤਾਂ ਹੋਣੀ ਹੀ ਸੀ। ਇਸ ਜਿੱਤ ਨੂੰ ਪ੍ਰਾਪਤ ਕਰਨ ਲਈ ਤਾਂ ਅਸੀਂ ਕਾਫ਼ਰ ਸਿੱਖਾਂ ਨਾਲ ਵੀ ਸਮਝੌਤਾ ਕਰ ਲਿਆ ਸੀ। ਸੈਨਾਪਤੀ: ਪਰ ਹਜ਼ੂਰ, ਇਸ ਦੇ ਨਾਲ ਹੀ ਇੱਕ ਮਾੜੀ ਖ਼ਬਰ ਵੀ ਹੈ। ਮੀਰ: ਮਾੜੀ ਖ਼ਬਰ? ਉਹ ਕਿਹੜੀ? ਮਹਾਰਾਜ, ਅਹਿਮਦ ਸ਼ਾਹ ਅਬਦਾਲੀ ਨੇ ਫੇਰ ਹਿੰਦੁਸਤਾਨ ਉੱਤੇ ਹਮਲਾ ਕਰ ਦਿੱਤਾ ਹੈ। ਮੀਰ: ਹੈਂ? ਅਹਿਮਦ ਸ਼ਾਹ ਅਬਦਾਲੀ ਫੇਰ ਤੋਂ? ਸੈਨਾਪਤੀ: ਹਾਂ ਮਹਾਰਾਜ, ਫੇਰ ਤੋਂ ਹਮਲਾ ਕਰ ਦਿੱਤਾ ਹੈ ਉਸਨੇ। ਸਾਰੇ ਦੇਸ਼ ਵਿੱਚ ਭਗਦੜ ਮਚ ਗਈ ਹੈ। ਮੀਰ: ਇਸ ਵੇਲੇ ਕਿੱਥੇ ਕੁ ਹੈ ਅਬਦਾਲੀ? ਸੈਨਾਪਤੀ: ਇਸ ਵੇਲੇ ਉਹ ਲਾਹੌਰ ਦੇ ਨੇੜੇ ਸ਼ਾਹ ਬਿਲਾਵਲ ਦੇ ਡੇਰੇ ਉੱਤੇ ਪਹੁੰਚ ਚੁੱਕਿਆ ਹੈ। ਉਸਨੇ ਬੜੀ ਲੁੱਟ-ਮਾਰ ਮਚਾਈ ਹੈ। ਉਸਨੇ ਲਾਹੌਰ ਦੇ ਆਸ-ਪਾਸ ਦੇ ਕਈ ਇਲਾਕੇ ਲੁੱਟ ਲਏ ਹਨ। ਮੀਰ, ਉੱਪਰ ਨੂੰ ਹੱਥ ਚੁੱਕ ਕੇ, ਹੇ ਮੇਰੇ ਖ਼ੁਦਾ, ਉਹ ਤਾਂ ਸਾਡੇ ਸਿਰ ਉੱਤੇ ਹੀ ਆ ਚੜ੍ਹਿਆ ਹੈ। ਐਸ ਬਲਾ ਤੋਂ ਕਦੋਂ ਖਹਿੜਾ ਛੁੱਟੇਗਾ? ਹੁਣ ਕੀ ਕਰੀਏ ਨਵਾਬ ਸਾਹਿਬ? ਨਵਾਬ: ਮਹਾਰਾਜ, ਆਪਾਂ ਸਿੱਖਾਂ ਤੋਂ ਸਹਾਇਤਾ ਤਾਂ ਲੈ ਹੀ ਰਹੇ ਹਾਂ। ਦੇਖੋ, ਮੁਲਤਾਨ ਦੀ ਲੜਾਈ ਵਿੱਚ ਵੀ ਸਿੱਖਾਂ ਨੇ ਤੁਹਾਡੇ ਵਿਰੋਧੀ ਸ਼ਾਹ ਨਵਾਜ਼ ਨੂੰ ਮਾਰ ਮੁਕਾ ਕੇ ਉਸ ਦੀਆਂ ਫੌਜਾਂ ਦਾ ਸਫਾਇਆ ਕਰ ਦਿੱਤਾ। ਹੁਣ ਵੀ ਉਹਨਾਂ ਤੋਂ ਹੀ ਮਦਦ ਲੈ ਲਵੋ। ਮੀਰ, ਕੁਝ ਸੋਚ ਕੇ, ਕੀ ਕਰੀਏ? ਤੁਹਾਡੀ ਕੀ ਰਾਏ ਹੈ ਸੈਨਾਪਤੀ ਜੀ? ਸੈਨਾਪਤੀ: ਹਜ਼ੂਰ, ਗੱਲ ਤਾਂ ਨਵਾਬ ਸਾਹਿਬ ਦੀ ਠੀਕ ਹੈ, ਪਰ। ਮੀਰ: ਪਰ ਕੀ? ਸੈਨਾਪਤੀ: ਪਰ ਮੈਨੂੰ ਲੱਗਦਾ ਕਿ ਸਿੱਖ ਹੁਣ ਦੁਚਿੱਤੀ ਵਿੱਚ ਹਨ। ਕੁਝ ਜਥੇ ਦਿਲ ਖੋਲ੍ਹ ਕੇ ਸਾਡੀ ਮਦਦ ਕਰਨਾ ਚਾਹੁੰਦੇ ਨੇ, ਪਰ ਕੁਝ ਸਿੱਖ ਜਥੇ ਇਹ ਸੋਚਦੇ ਨੇ ਕਿ ਉਹ ਸਾਡੇ ਹੱਥੀਂ ਵਰਤੇ ਜਾ ਰਹੇ ਨੇ। ਮੀਰ: ਵਰਤੇ ਜਾ ਰਹੇ ਨੇ? ਕੀ ਇਹ ਦੇਸ਼ ਉਹਨਾਂ ਦਾ ਦੇਸ਼ ਨਹੀਂ?
ਸੈਨਾਪਤੀ: ਮੈਂ ਕੀ ਕਹਿ ਸਕਦਾ ਹਾਂ ਜਨਾਬ? ਨਵਾਬ: ਉਂਝ ਤਾਂ ਉਹਨਾਂ ਕੋਲ 30-40 ਹਜ਼ਾਰ ਦੀ ਫੌਜ ਹੈ। ਜੇ ਉਹ ਸਾਡੇ ਨਾਲ ਰਲ ਕੇ ਅਬਦਾਲੀ ਉੱਤੇ ਟੁੱਟ ਕੇ ਪੈ ਜਾਣ ਤਾਂ ਉਹ ਮੁੜ ਕੇ ਹਿੰਦੁਸਤਾਨ ਵੱਲ ਮੂੰਹ ਨਹੀਂ ਕਰੇਗਾ। ਮੀਰ: ਚਲੋ, ਇਹੀ ਠੀਕ ਰਹੇਗਾ। ਦੀਵਾਨ ਕੌੜਾ ਮੱਲ ਨਾਲ ਗੱਲ ਕਰਕੇ ਦੇਖਦੇ ਹਾਂ। ਪਹਿਲਾਂ ਵੀ ਸਿੱਖਾਂ ਨਾਲ ਉਸੇ ਨੇ ਹੀ ਸਮਝੌਤਾ ਕਰਵਾਇਆ ਸੀ। ਨਵਾਬ: ਪਰ ਗਵਰਨਰ ਸਾਹਿਬ, ਪਿਛਲੀ ਵਾਰੀ ਤਾਂ ਸਿੱਖਾਂ ਨੇ ਬੜੇ ਥੋੜ੍ਹੇ ਜਿਹੇ ਖਰਚੇ ਨਾਲ ਹੀ ਸਾਡੀ ਮਦਦ ਕਰ ਦਿੱਤੀ ਸੀ, ਪਰ ਇਸ ਵਾਰ ਉਹਨਾਂ ਨੂੰ ਭਾਰੀ ਰਕਮ ਦੇਣੀ ਪਊ। ਮੀਰ: ਕੋਈ ਗੱਲ ਨਹੀਂ, ਯੁੱਧ ਦਾ ਖਰਚਾ ਤਾਂ ਪਹਿਲਾਂ ਵੀ ਉਹਨਾਂ ਨੂੰ ਦਿੱਤਾ ਹੈ ਅਤੇ ਹੁਣ ਵੀ ਦੇਣਾ ਪਊ। ਨਵਾਬ: ਦੀਵਾਨ ਕੌੜਾ ਮੱਲ ਨੂੰ ਸੰਦੇਸ਼ ਭੇਜ ਦਈਏ ਫਿਰ? ਮੀਰ: ਹਾਂ ਹਾਂ, ਜ਼ਰੂਰ। ਸੰਦੇਸ਼ ਕੀ, ਉਹਨਾਂ ਨੂੰ ਤੁਸੀਂ ਹੁਣੇ ਬੁਲਾ ਲਓ। ਐਨਾ ਸਮਾਂ ਨਹੀਂ ਹੈ ਆਪਣੇ ਕੋਲ। ਦੁਸ਼ਮਣ ਤਾਂ ਸਾਡੇ ਸਿਰ ਉੱਤੇ ਆ ਚੜ੍ਹਿਆ ਹੈ। ਸੈਨਾਪਤੀ ਵੱਲ: ਸੈਨਾਪਤੀ ਜੀ, ਤੁਸੀਂ ਚੱਲ ਕੇ ਕਰੋ ਤਿਆਰੀ। ਫੌਜ ਨੂੰ ਕਰੋ ਅਬਦਾਲੀ ਦੇ ਟਾਕਰੇ ਲਈ ਤਿਆਰ। ਸੈਨਾਪਤੀ ਝੁਕ ਕੇ: ਜੀ ਮਹਾਰਾਜ। ਸਾਰੇ ਖੜ੍ਹੇ ਹੋ ਜਾਂਦੇ ਹਨ।